ਔਰ ਨਾਮਤਾਰੀ ਜਿਹੜੇ ਸਿੱਖ ਆਏ ਨੇ ਸੰਗਤ ਆਈ ਹੈ ਵਰਤਮਾਨ ਮੁਖੀ ਸ੍ਰੀ ਠਾਕੁਰ ਦਲੀਪ ਸਿੰਘ ਜੀ ਉਹਨਾਂ ਦੇ ਆਦੇਸ਼ ਅਨੁਸਾਰ ਸਾਨੂੰ ਇਹ ਹੁਕਮ ਹੋਇਆ ਸੀ ਅਕਾਲ ਸ੍ਰੀ ਅਕਾਲ ਸਤ ਸਭ ਦੇ ਜ਼ਹੇਦਰ ਸਿੰਘ ਸਭ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੂੰ ਅਸੀਂ ਬੇਨਤੀ ਪੱਤਰ ਦਿੱਤਾ ਹੈ ਕਿ ਭਾਰਤ ਦੇ ਪੁਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਪੰਥ ਰਤਨ ਦੀ ਉਪਾਦੀ ਦੇ ਕੇ ਨਵਾਜਿਆ ਜਾਵੇ ਕਿਉਂਕਿ ਉਹਨਾਂ ਨੇ ਸਿੱਖ ਪੰਥ ਦੀ ਬਹੁਤ ਸ਼ਾਨ ਵਧਾਈ ਹੈ ਸਾਰੇ ਸੰਸਾਰ ਵਿੱਚ ਔਰ ਉਹਨਾਂ ਦੇ ਵੇਲੇ ਹੋਰ ਵੀ ਬੜੇ ਉੱਚੇ ਅਹੁਦਿਆਂ ਤੇ ਸਿਖ ਸਥਾਪਿਤ ਹੋਏ ਜਿਸ ਤਰ੍ਹਾਂ ਕਿ ਦੇਸ਼ ਦੇ ਆਰਮੀ ਦੇ ਪ੍ਰਧਾਨ ਸੈਨਾਪਤੀ ਜਨਰਲ ਜੇ ਜੇ ਸਿੰਘ ਜਨਰਲ ਵਿਕਰਮ ਸਿੰਘ ਮੌਨਟੈਕਸ ਜੀ ALU ਵਾਲੀਆ ਡਿਪਟੀ ਸਪੀਕਰ ਲੋਕ ਸਭਾ ਦੇ ਵਿੱਚ ਸਦਾ ਚਰਨ ਜੀ ਸਿੰਘ ਜਤਵਾਲ ਸੋ ਇਸ ਕਰਕੇ ਉਹਨਾਂ ਦੀਆਂ ਸਵਾਲਾਂ ਨੂੰ ਵੇਖਦੇ ਹੋਏ ਅਸੀਂ 35 ਪੱਤਰ ਜਹਦਰ ਸਾਹਿਬਾਂ ਨੂੰ ਦਿੱਤਾ ਕਿ ਉਹਨਾਂ ਨੂੰ ਹੁਣ ਉਹਨਾਂ ਦੀ ਅਵਸਥਾ ਵੀ ਬਿਰਧ ਔਰ ਖੇਤੀ ਤੋਂ ਖੇਤੀ ਜਿਹੜਾ ਹੈ ਉਹਨਾਂ ਨੂੰ ਪੰਥ ਰਤਨ ਦੀ ਉਪਾਧੀ ਦੇ ਕੇ ਨਵਾਜਿਆ ਜਾਵੇ ਤੁਹਾਨੂੰ ਪਤਾ ਹੈ ਕਿ ਉਹ ਕਾਂਗਰਸੀ ਰੇਣੇ ਕਾਂਗਰਸ ਦੇ ਪ੍ਰਧਾਨ ਮੰਤਰੀ ਰੇਣੇ 84 ਦੇ ਜਿਹੜੇ ਨਾਂ ਤੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਭੁੱਲਿਆ ਜਾ ਸਕਦਾ ਨਾ 84 ਦਾ ਜਿਹੜਾ ਭੁੱਲਿਆ ਜਾ ਸਕਦਾ ਇਹਨੇ ਜਿੰਨੀ ਦੇਰ ਤੱਕ ਉਹ ਕਾਂਗਰਸੀ ਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਜਿਹੜਾ ਪੰਦਰਤਨ ਦਾ ਅਵਾਰਡ ਦਿੱਤਾ ਜਾ ਸਕਦਾ ਸਾਰਿਆਂ ਪਹਿਲਾਂ ਸਰਦਾਰ ਮਨਮੋਹ ਸਿੰਘ ਨੂੰ ਅਪੀਲ ਕਰੋ ਕਿ ਉਹ ਕਾਂਗਰਸ ਨੂੰ ਅਸਤੀਵਾ ਦੇਣ ਤਾਂ ਉਹ ਪਰਗਿਰਿਆ ਗਾਂ ਤੁਰ ਸਕੇ ਇਸ ਤਰ੍ਹਾਂ ਹੈ ਜੀ ਕਿ ਸਰਦਾਰ ਸਰਦਾਰ ਮਨਮੋਨ ਸਿੰਘ ਜੀ ਨੇ ਉਸ ਲੋਕ ਸਭਾ ਦੇ ਵਿੱਚ ਸਿੱਖ ਹੁੰਦੇ ਹੋਇਆ ਸਾਰੇ ਸਿੱਖ ਜਗਤ ਤੋਂ ਰੋ ਕੇ ਮਾਫੀ ਮੰਗੀ ਔਰ ਉਸ ਗੱਲ ਲਈ ਪਛਤਾਪ ਕੀਤਾ ਔਰ ਉਹਨਾਂ ਨੇ ਆਪਣੇ ਅਹੁਦੇ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਪਤਾ ਸੀ ਕਿ ਮੇਰਾ ਅਹੁਦਾ ਜਾ ਸਕਦਾ ਹੈ ਲੇਕਿਨ ਉਹਨਾਂ ਦੇ ਅੰਦਰ ਪੰਥਕ ਦਰਦ ਜਿਹੜਾ ਸੀ ਉਹ ਛਲਕਿਆ ਔਰ ਉਹਨਾਂ ਨੇ ਰੋ ਕੇ ਮਾਫੀ ਮੰਗੀ ਉਹਨਾਂ ਦੀ ਜਗ੍ਹਾ ਹੋਰ ਕੋਈ ਵੀ ਪ੍ਰਧਾਨ ਮੰਤਰੀ ਹੁੰਦਾ ਉਹ ਰੋ ਕੇ ਮਾਫੀ ਨਹੀਂ ਸੀ ਮੰਗਦਾ ਕਦੀ ਕਦੀ ਵੀ ਮਾਫੀ ਨਹੀਂ ਸੀ ਮੰਗਣੀ ਸੋ ਇਹ ਗੱਲ ਗੱਲ ਅਸੀਂ ਨਾ ਜਾਈਏ ਉਹਨਾਂ ਨੇ ਉਹਨਾਂ ਨੇ ਕਾਂਗਰਸੀ ਨੂੰ ਨਹੀਂ ਦਿੱਤਾ ਜਾ ਸਕਦਾ ਜਿਨੀ ਦੇ ਤੱਕ 84 ਦਾ ਕੋ ਮਸਲਾ ਤੁਸੀਂ ਤੁਸੀਂ ਦੇਖੋ 1 ਮਿੰਟ ਆਪਣਾ ਇਤਿਹਾਸ ਅਸੀਂ ਥੋੜਾ ਜਿਹਾ ਆਪਣਾ ਇਤਿਹਾਸ ਬਾਚੀਏ ਕਿ ਦੀਵਾਨ ਕੌੜਾਮਲ ਜੀ ਦੀਵਾਨ ਟੋਡਰਮਲ ਜੀ ਉਹ ਮੁਗਲ ਸਾਮਰਾਜ ਦੇ ਦੀਵਾਨ ਹੁੰਦਿਆ ਹੋਇਆ ਉਹਨਾਂ ਨੇ ਸਿੱਖੀ ਵਾਸਤੇ ਹਾ ਦਾ ਨਾਹਰਾ ਮਾਰਿਆ ਹਾ ਦਾ ਨਾਰਾ ਗੁਰਦੁਆਰਾ ਵੀ ਬਣਿਆ ਸ਼ੇਰ ਮੁਹੰਮਦ ਖਾਨ ਦਾ ਮਲੇਰਕੋਟਲੇ ਤੁਸੀਂ ਵੇਖ ਰਹੇ ਹੋ ਉਹ ਵੀ ਉਸ ਵੇਲੇ ਦੀਵਾਨ ਸਨ ਔਰ ਉਹਨਾਂ ਨੇ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ ਔਰ ਹਾਲਾਂਕਿ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਜਾ ਕੇ ਚਮਕੌਰ ਵਿੱਚ ਉਹਨਾਂ ਨੇ ਲੜਾਈ ਕੀਤੀ ਉਹਨਾਂ ਦਾ ਭਰਾ ਤੇ ਭਤੀਜਾ ਮਾਰਿਆ ਗਿਆ ਲੇਕਿਨ ਜਦੋਂ ਸੈਭਜਾਦਿਆਂ ਵਾਲਾ ਵਾਕਾ ਹੋਇਆ ਤਾਂ ਸ਼ੇਰ ਮੁਹੰਮਦ ਖਾਨ ਜੀ ਨੇ ਹਾ ਦਾ ਨਾਰਾ ਮਾਰਿਆ ਲੇਕਿਨ ਅਸੀਂ ਸਿੱਖਾਂ ਨੇ ਉਹਨਾਂ ਨੂੰ ਸਤਕਾਰਤ ਹਸਤੀ ਬਣਾ ਦਿੱਤਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਸਾਰੇ ਅਸੀਂ ਉੱਥੇ ਨਤਮਸਤਕ ਹੁੰਨੇ ਸੋ ਦਵਾਨ ਕੌੜਾ ਮਾਲ ਨੇ ਅਧਿਆਸ ਸਮਝੋ ਅਧਿਆਸ ਛੱਡਣਾ ਪੈਂਦਾ ਜਦੋਂ ਅਮਰਤ ਸੰਚਾਰ ਹੁੰਦਾ 1699 ਚ ਬੀਗੋਮ ਸਿੰਘ ਪਾਸ਼ਾ ਨੇ ਜਦੋਂ ਮੁਗਲ ਦੇ ਜਸੂਸ ਸੀ ਉਹਨੇ ਵੀ ਕਹਿੰਦਾ ਸੀ ਕਿ ਮੇਰਾ ਆਖਰੀ ਜਸੂਸੀਅਤ ਇਹਰੇ ਲਈ ਹੁਣ ਮੈਂ ਅਮਰਤ ਪਾਨ ਕਰਨ ਲੱਗਾ ਹਾਂ ਫਿਰ ਬੀਗੋਮ ਸਿੰਘ ਪਾਸ਼ਾ ਨੇ ਉਹਦਾ ਨਾਮ ਹੀ ਅਜਮੇਰ ਸਿੰਘ ਰੱਖ ਦਿੱਤਾ ਸੀ ਛੱਡਣਾ ਪੈਂਦਾ ਕੀ ਕਾਂਗਰਸ ਦਾ ਅਹੁਦਾ ਛੱਡਣਗੇ ਉਹ ਕਾਂਗਰਸੀ ਮੈਂਬਰਸ਼ਿਪ ਛੱਡਣਗੇ ਕਾਂਗਰਸ ਨੂੰ ਇਤਿਹਾ ਦੇਣਗੇ ਤਾਂ ਕੇਰੀ ਇੱਥੇ ਆਇਆ ਜਾ ਸਕਦਾ ਉਹ ਪ੍ਰਮਾਨ ਨਹੀਂ ਹੈ ਜੀ ਦੇਖੋ ਜੀ ਅਸੀਂ ਬੇਨਤੀ ਪੱਤਰ ਦਿੱਤਾ ਜੈਹਦਰ ਸਾਹਿਬਾਨ ਨੂੰ ਇਹ ਉਹਨਾਂ ਦੀ ਮਰਜ਼ੀ ਹੈ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਹੈ ਉਹ ਦਿੰਦੇ ਨੇ ਲੇਕਿਨ ਅਸੀਂ ਸਿੱਖੀ ਦੇ ਨਾਤੇ ਜੋ ਉਹਨਾਂ ਨੇ ਦੇਸ਼ ਦੀ ਡਿੱਗੀ ਹੋਈ ਅਰਥਵਿਵਸਥਾ ਨੂੰ ਸੰਸਾਰ ਦੇ 5ਵੇਂ ਨੰਬਰ ਤੇ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਦੀਆਂ ਸੇਵਾਵਾਂ ਵੇਖੋ ਇਸ ਤਰ੍ਹਾਂ ਕੋਈ ਮਾਫੀ ਨਹੀਂ ਮੰਗਦਾ ਅੱਜ ਮੈਂ ਮੈਂ ਤੁਸੀਂ ਸਾਰੇ ਵੇਖਦੇ ਹੋ ਤੁਸੀਂ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਅੱਜ ਕਿਸੇ ਨੂੰ ਸੱਤਾਧਾਰੀ ਪਾਰਟੀ ਸਰਪੰਚੀ ਦੇ ਦਵੇ ਤੇ ਉਹ ਕਿਸੇ ਨੂੰ ਸੁਝਾਣ ਦਾ ਨਹੀਂ ਹੈਗਾ ਲੇਕਿਨ ਦੇਸ਼ ਦੇ ਸਰਵਚੌਦ ਦੇ ਉੱਤੇ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਦੇਸ਼ ਨੂੰ ਸਾਰੇ ਸੰਸਾਰ ਵਿੱਚ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਕਰਕੇ ਦੇਸ਼ ਦਾ ਨਾਮ ਉੱਚਾ ਆਇਆ ਫਿਰ ਸਾਡੇ ਪ੍ਰਧਾਨ ਸੈਨਾਪਤੀ ਜਨਰਲ ਜੇਜੇ ਸਿੰਘ ਜਨਰਲ ਵਿਕਰਮ ਸਿੰਘ ਚਰਨਜੀਤ ਸਿੰਘ ਔਟਵਾਲ ਸਿੱਖ ਹੁੰਦੇ ਡਿਪੀ ਸਪੀਕਰ ਰਹਿ ਲੋਕ ਸਭਾ ਦੇ ਵਿੱਚ ਮੌਨ ਟੇਕ ਸਿੰਘ ਜੀ ਆਲੂ ਵਾਲੀਆ ਸੋ ਇਸ ਕਰਕੇ ਉਹ ਸਵਰਨ ਕਾਲ ਸੀ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਕਰਕੇ ਤਾਂ ਹੋਰ ਵੀ ਸਿੱਖ ਸਿੱਖਾਂ ਨੇ ਉੱਚੀਆਂ ਪਦਵੀਆਂ ਤੇ ਬਰਾਜਮਣ ਹੋਏ ਡਾਕਟਰ ਬਨੌਰ ਸਿੰਘ ਜੀ ਗੱਲ ਸਾਹਿਬ ਦਾ ਇਲੈਕਸ਼ਨ ਕਮਿਸ਼ਨਰ ਉਹ ਉਹਨਾਂ ਨੂੰ ਖੇਡ ਮੰਤਰੀ ਬਣਾਇਆ ਗਿਆ ਸੋ ਇਸ ਕਰਕੇ ਇਸ ਤਰ੍ਹਾਂ ਸਿੱਖੀ ਤੋਂ ਅਸੀਂ ਕਿਸੇ ਨੂੰ ਖਾਰਜ ਨਹੀਂ ਕਰ ਸਕਦੇ ਨਾ ਉਹ ਖਾਰਜ ਹੁੰਦੇ ਨੇ ਭਾਵੇਂ ਕਿਸੇ ਵੀ ਪਾਰਟੀ ਚ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚ ਹਸਤੀ ਹੈ ਸਤਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਅਕਾਲ ਤਖਤ ਬਣਾਇਆ ਹੋਇਆ ਹੈ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਜੋ ਦੇਸ਼ ਵਾਸਤੇ ਕੌਮ ਵਾਸਤੇ ਉਹ ਸਿੱਖ ਹੋਵੇ ਹਿੰਦੂ ਹੋਵੇ ਕੋਈ ਗੱਲ ਕਰੇ ਤੇ ਉਹਨੂੰ ਨਵਾਜਣਾ ਚਾਹੀਦਾ ਸਾਡੀ ਇਹ ਬੇਨਤੀ ਹੈ ਸਾਡੀ ਬੇਨਤੀ ਹੈ ਤੁਹਾਡੀ ਪ੍ਰਮਾਨ ਕਰਦੇ ਆਂ ਇਸ ਨੂੰ ਮੰਨਦੇ ਆਂ ਪਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਮਰਿਆਦਾ ਹੈ ਉਹ ਨਾਮ ਤੋਂ ਵੀ ਦੇਖ ਜੀ ਮੈਂ ਮਰਿਆਦਾ ਵਿੱਚ ਆਪਣੀ ਮਰਿਆਦਾ ਤੁਸੀਂ ਸਿੰਘ ਜੀ ਮੈਂ ਮਰਿਆਦਾ ਵਿੱਚ ਕੋਈ ਅੜਿੱਕਾ ਨਹੀਂ ਬਣਦਾ ਅਸੀਂ ਸ੍ਰੀ ਸਾਖੂ ਦਲੀਪ ਸਿੰਘ ਦੇ ਆਦੇਸ਼ ਅਨੁਸਾਰ ਉਹਨਾਂ ਨੂੰ ਬੇਨਤੀ ਪੱਤਰ ਦੇਣ ਆਏ ਆ ਅੱਗੋਂ ਉਹਨਾਂ ਨੇ ਵਿਚਾਰ ਕਰਨੀ ਹੈ ਦੇਣਾ ਹੈ ਨਹੀਂ ਦੇਣਾ ਲੇਕਿਨ ਅਸੀਂ ਸਾਡੇ ਇੱਥੇ ਹੋਰ ਵੀ ਬਹੁਤ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਉਹਨਾਂ ਨੇ ਸੱਚਮੁੱਚ ਹਿਰਦਿਓ ਮਾਫੀ ਮੰਗੀ ਆ ਸਰਦਾਰ ਮਨਮੋਹਨ ਸਿੰਘ ਜੀਵਰਾ ਨੇ ਸੋ ਇਸ ਕਰਕੇ ਮੈਂ ਅਸੀਂ ਬੇਨਤੀ ਪੱਤਰ ਦਿੱਤਾ ਉਹਨਾਂ ਦੀ ਮੌਜਾ ਕਿਸ ਤਰ੍ਹਾਂ ਕਰਦੇ